ਆਦੀ વાਨੇ ਬੰਦੇ ਜਿਹੜੇ ਕਹਦੇ ਆ ਛੜਸਾਂ ਦਾ ਲੇਕਿਨ ਸੜਕ ਜਾਂ ਤੱਕ ਬਣੀ 3 ਸਾਲ ਹੋ ਗਿਆ ਸਾਡਾ ਰੋਡ ਦੇਖੋ ਸਾਡੇ ਦੁਕਾਨਾਂ ਦੇਖੋ ਸਾਡੇ ਦੁਕਾਨਾਂ ਦਾ ਕਿ ਕਿਲੋ ਕਿਲੋ ਮਿੱਟੀ ਵੜਦੀ ਆ ਰੋਜ਼ ਅੱਜ ਬਲਵੀਰ ਸਿੰਘ ਨੂੰ ਯਾਰ ਆਇਆ ਅਸੀਂ ਬੁਲਾਇਆ ਤਾਂ ਪਹਿਲਾਂ ਕਿੱਥੇ ਗਏ ਸੀ ਉਹ ਕੀ ਵਕਤੇ ਆਂਦੇ ਨਹੀਂ ਸੀਗੇ ਬਲਵੀਰ ਸਿੰਘ ਇਸ ਰੋਡ ਤੇ ਆਂਦੇ ਨਹੀਂ ਸੀਗੇ ਆਂਦੇ ਸੀਗੇ ਲੇਕਿਨ ਨਹੀਂ ਉਹਨਾਂ ਨੇ ਨਹੀਂ ਦੇਖਿਆ ਕਿੰਨੇ ਵਾਰ ਹੀ ਗਏ ਹ ਬਲਬੀਰ ਸਿੰਘ ਜੀ ਕੋਲੇ ਸਾਡੇ ਸਾਬ ਜਾਣਦੇ ਰਿਹਾ ਕਿੰਨੀ ਵਾਰ ਗਏ ਆਪਣੇ ਅਦਰ ਦੀ ਬੈਠ ਤੁਸੀਂ ਕਿੰਨੇ ਵਾਰ ਗਏ ਅਸੀਂ ਨਹੀਂ ਗਏ ਲੇਕਿਨ ਅਸੀਂ ਬੰਦੇ ਭੇਜੇ ਗਏ ਕਿ ਨਾ ਉਹਨਾਂ ਦਾ ਮੈਂਡਾ ਭਵਿੰਦਰ ਇਹਨੂੰ ਭਵਿੰਦਰ ਸਿੰਘ ਐਮਸੀ ਨੂੰ ਕਈ ਵਾਰ ਭੇਜਿਆ ਲੇਕਿਨ ਨਹੀਂ ਕੋਈ ਸੁਣਦਾ ਨਹੀਂ ਸਾਡੀ ਕੀ ਕਰਨਾ ਚਾਹੁੰਦੇ ਹੋ ਅੱਜ ਟਾਈਮ ਡਾਕਟਰ ਬਲਬੀਰ ਥੋੜੇ ਕੋਲ ਆਉਣਗੇ ਉਹਨਾਂ ਨੂੰ ਇਹੀ ਜਿਹੜਾ ਅੱਜ ਤੁਹਾਡੀ ਮਨਜ਼ੂਰੀ ਤੋਂ ਉਹਦਾ ਗੱਲ ਕਰ ਰਹੇ ਹਾਂ ਅਸੀਂ ਮੰਗ ਪੱਤਰ ਦੇ ਰਹੇ ਹਾਂ ਮੰਗ ਪੱਤਰ ਦੇ ਰਹੇ ਹਾਂ ਸਰਪੰਚ ਦੇ ਰਹੇ ਹਾਂ ਲੇਕਿਨ ਸਾਡੇ ਵੱਲ ਕੋਈ ਨਹੀਂ ਸੁਣਦਾ ਹਰ ਬੰਦਾ ਫੋਟੋ ਖਿਚਾਉਣ ਦੇ ਵਾਸਤੇ ਅੱਗੇ ਆ ਜਾਂਦਾ ਨਹੀਂ ਮੇਰੀ ਫੋਟੋ ਖਿਚੋ ਕੰਮ ਕੋਈ ਨਹੀਂ ਕਰਾਉਂਦਾ ਸਾਡੀ ਕਲੋਨੀ ਚ 3 ਸਾਲ ਹੋ ਗਏ ਜੋ ਕਿ ਇੰਨਾ ਪਾਣੀ ਬੱਚੇ ਸਵੇਰੇ ਨਿਕਲਦੇ ਆ ਬਜ਼ਾਰੇ ਬੱਚੇ गिरਦੇ ਆ ਬਜ਼ੁਰਗ ਡਿੱਗਦੇ ਆ ਕੋਈ ਨਹੀਂ ਦੇਖਦਾ ਇਹ ਕੋਈ ਫੋਟੋ ਬੰਦੇ ਨਾਲ ਲੈ ਰਹੇ ਹੋ ਇਹ ਵਲੰਟੀਅਰ ਹੈ ਕੀ ਉਹ ਉਹਨਾਂ ਨੇ ਪਹੁੰਚ ਕੀਤੀ ਨਹੀਂ ਹਾਂ ਕੀਤੀ ਹੋਵੇਗੀ ਸ਼ਾਇਦ ਉਹਨਾਂ ਨੇ ਕੀਤੀ ਹੋਵੇਗੀ ਦੇਖੋ ਆਪਾਂ ਗਏ ਨਹੀਂ ਇਹਨਾਂ ਨੇ ਕੀਤੀ ਹੋएगी ਆਪਾਂ ਗਏ ਨਹੀਂ ਲੇਕਿਨ ਸਾਡੇ ਘਰ ਤੋਂ ਕੰਮ ਕੋਈ ਨਹੀਂ ਹੋਇਆ ਸਾਡੀ ਕਲੋਨੀ ਵਿੱਚ ਨਾ ਕੋਈ ਸਟਰੀਟ ਲਾਈਟ ਦਾ ਕੋਈ ਪਪੰਦ ਹੈ ਰੋਡ ਦੇ ਪਾਣੀ ਜਿਹੜਾ ਸਾਰਾ ਪਾਣੀ ਖੜਦਾ ਹੈ ਰੋਡ ਦੇ ਵਿੱਚ ਕੋਈ ਵੀ ਪਾਣੀ ਨਿਕਾਉਂਦੀ ਦਾ ਕੋਈ ਸੁਭਾ ਨਹੀਂ ਹੈ ਨਗਰ ਨਿਗਮ ਦੀਆਂ ਵੋਟਾਂ ਪੈਦੀਆਂ ਲੱਗਦਾ ਤੁਸੀਂ ਪਾਉਂਗੇ ਵੋਟਾਂ ਤੁਹਾਡੇ ਮੁਤਾਬਿਕ ਜਿਹਾ ਕੰਮ ਹੋ ਰਹੇ ਨਹੀਂ ਨਹੀਂ ਆਪਾਂ ਸਿੱਨੀ ਵੋਟ ਪਾਵਾਂਗੇ ਸਾਡਾ ਕੰਮ ਹੋਏਗਾ ਅਸੀਂ ਟਾਮ ਹੋਏਗਾ ਸਾਡਾ ਕੰਮ ਹੋਏਗਾ ਫਿਰ ਵੋਟ ਪਾਏਗੀ ਅਸੀਂ ਵੋਟ ਸਿਰਫ ਜਿਹੜਾ ਇਹ ਨਹੀਂ ਹੈ ਕਿ ਸਾਨੂੰ ਕਿਸੇ ਨਾ ਕੋਈ ਉਹ ਨਹੀਂ ਆ ਪਾ ਗਿਆ ਸਾਡੇ ਆਮ ਬੰਦੇ ਦੀ ਸੁਵਿਧਾ ਹੀ ਹੋਣੀ ਚਾਹੀਦੀ ਹੈ ਕੀ ਕਹਿਣਾ ਚ ਅਨਿਤ ਇਹੋ ਕੰਮ ਤੇ ਸਰਕਾਰ ਜਿਹੜੀ ਹੈ ਨਹੀਂ ਤੁਸੀਂ ਖੁਸ਼ ਹੋ ਜਿਹੜਾ ਕੰਮ ਹੋ ਰਿਹਾ ਲੋਕਾਂ ਦੇ ਚਲੋ ਅਸੀਂ ਤਾਂ ਖੁਸ਼ ਹੈਂ ਗਲੋ ਤੇ ਇਹ ਵੀ ਚਲੋ ਮੇਂਦਰ ਸਾਡੇ ਪ੍ਰਧਾਨ ਨੇ ਬਣਾਇਆ ਇਸ ਕਰਕੇ ਹਾਂ ਬਹੁਤ ਜ਼ਿਆਦਾ ਪਿੱਛੇ ਹੋ ਜਾ ਪਿੱਛੇ ਮਾਈਕ ਦੇ ਦੇ ਮਾਈਕ ਦੇ ਦੇ ਹੋ ਗਿਆ ਅਰੰਗਜੋਤ ਮਾਈਕ ਕਰ ਲਿਓ ਦੇ ਦੇ ਯਾਰ ਆਜੋ ਜੀ ਨਾਲ ਆ ਜੀ ਬਾ ਮੋ ਜੀ ਅਜੇ ਨਾਲ ਦਾ ਆਜੋ ਨਾਲ ਆਜੋ ਇੱਧਰ ਆ ਜੀ ਆ ਗਿਆ ਹਾਂਜੀ ਹਾਂਜੀ ਨਾਮ ਮੇਰਾ ਰਾਜਵਿਕਰਾਂਤ ਸਿੰਘ ਸੰਧੂ ਹੈ ਜੀ ਜਿਵੇਂ ਭਾਜੀ ਉਹਨਾਂ ਨੇ ਕਿਹਾ ਵੀ ਸਟਰੀਟ ਲਾਈਟਾਂ ਸੜਕਾਂ ਦੀ ਕਾਫੀ ਹਾਲਤ ਮਤਲਬ ਖਰਾਬ ਹੈ ਸੋ ਇਹ ਚੀਜ਼ ਨੂੰ ਇਨਕਾਰਿਆ ਨਹੀਂ ਜਾ ਸਕਦਾ ਪਰ ਉਹਦੇ ਵਿੱਚ ਆਪਾਂ ਨੂੰ ਕੋਈ ਟੈਕਨੀਕਲ ਆ ਸਮਝਣ ਦੀ ਲੋੜ ਹੈ ਜਿਹੜੀਆਂ ਗੱਲਾਂ ਨੇ ਐਲ ਐਨ ਟੀ ਦਾ ਜਿਹੜਾ ਪ੍ਰੋਜੈਕਟ ਹੈ ਜਿਹੜਾ 2020 ਤੋਂ ਸ਼ੁਰੂ ਹੋਇਆ ਜਿਹਦੇ ਕਰਕੇ ਇਹ ਸੜਕਾਂ ਪੱਟੀਆਂ ਗਿਆ ਜਿਹਦੇ ਕਰਕੇ ਨਾ ਤਾਂ ਕੋਈ ਖੰਭੇ ਵਾਲ ਆ ਰਿਹਾ ਕਿਉਂਕਿ ਉਹਨੂੰ ਪਤਾ ਹੈ ਵੀ ਸੜਕਾਂ ਪੱਟਣਗੇ ਖੰਭੇ ਟੇਢੇ ਮੇਢੇ ਹੋਣਗੇ ਨਵੇਂ ਖੰਭਿਆਂ ਦਾ ਪ੍ਰੋਜੈਕਟ ਵੀ ਲੱਗ ਰਿਹਾ ਉਹ 2020 ਤੋਂ ਐਲ ਐਨ ਟੀ ਦਾ ਪ੍ਰੋਜੈਕਟ ਜਿਹੜਾ ਉਹ ਲਟਕ ਰਿਹਾ ਉਹ ਹੁਣ ਦੇਖ ਲਓ 2024 ਤੇ ਉਹਨਾਂ ਨੂੰ ਪੰਜਾਬ ਸਰਕਾਰ ਨੇ ਕੋਰਟ ਦੇ ਵਿੱਚ ਘੜੀਸਿਆ ਵੀ ਤੁਸੀਂ ਸਾਡੇ ਲੋਕਾਂ ਨੂੰ ਜਾਣ ਕੇ ਹਰਾਸ ਕਰ ਰਹੇ ਹੋ ਕਿਉਂਕਿ ਇਹ ਜਿਹੜੀਆਂ ਹੋਰ ਸੈਂਟਰ ਦੀਆਂ ਸਰਕਾਰਾਂ ਨੇ ਉਹ ਇਸ ਸਰਕਾਰ ਜਿਹੜੀ ਕਿ ਆਮ ਲੋਕਾਂ ਦੀ ਸਰਕਾਰ ਹੈ ਉਹਨੂੰ ਉਹ ਦੱਬਣਾ ਚਾਹੁੰਦੀ ਹੈ ਉਹਨਾਂ ਦੇ ਰਾਹ ਦੇ ਵਿੱਚ ਉਹ ਰੋੜਾ ਬਣਨਾ ਚਾਹੁੰਦੀ ਹੈ ਉਹਨਾਂ ਨੇ ਉਹ ਵੱਡੀਆਂ ਕੰਪਨੀ ਨਾਲ ਬੈਠ ਕੇ ਦਿੱਲੀ ਮੀਟਿੰਗਾਂ ਕੀਤੀਆਂ ਨੇ ਵੀ ਤੁਸੀਂ ਪੰਜਾਬ ਦੇ ਵਿੱਚ ਇਹ ਸੜਕਾਂ ਨੂੰ ਲੇਟ ਕਰੋ ਤਾ ਜੋ ਇਹ ਸੜਕਾਂ ਲੇਟ ਹੋਣ ਗਿਆ ਤਾਂ ਕਰਕੇ ਜਿਹੜੇ ਸਾਡੇ ਬਾਬੇ ਦਾਦੇ ਨੇ ਸਾਡੇ ਭਰਾ ਨੇ ਸਾਡੇ ਭਾਈਵਾਲ ਨੇ ਉਹ ਸਾਡੇ ਨਾਲ ਲੜਨ ਵੀ ਸੜਕਾਂ ਨਹੀਂ ਬਣਾਦੇ ਸੜਕਾਂ ਇਹ ਬਿਲਕੁਲ ਠੀਕ ਕਰਦੇ ਪਰ ਆਪਾਂ ਨੂੰ ਟੈਕਨੀਕਲ ਜਿਹੜੀ ਐ ਐਲ ਐਨ ਟੀ ਦੀ ਦੇਰੀ ਹੈ ਉਹਨੂੰ ਨਕਾਰਿਆ ਆਪਾਂ ਨਹੀਂ ਜੀ ਅੱਜ ਹੀ ਡਾਕਟਰ ਬਲਵੀ ਨੂੰ ਕਿਉਂ ਜਿਆਦਾ ਆਈ ਜੀ ਸਿਰ ਅੱਜ ਹੀ ਸਰਵੇ ਕਰਨਾ ਜਿਆਦਾ ਆਇਆ ਨਹੀਂ ਨਹੀਂ ਸਰ ਆਪਾਂ ਜਿਹੋ ਪਾਣੀ ਖੜਾ ਸੀ ਅਜੇ ਲੋਕ ਰੋ ਰਹੇ ਆ ਕਿ ਪਾਣੀ ਖੜਾ ਸੀ ਉਸ ਟਾਈਮ ਕੀਤੇ ਸੀ ਡਾਕਟਰ ਬਰਬੀ ਜੀ ਮੈਂ ਦੱਸਦਾ ਜੀ ਆਪਾਂ ਹਰ ਵਾਰੀ ਇਹ ਹੁਣ ਜਿਹੜੇ ਜਨ ਸੁਵਿਧਾ ਕੈਂਪ ਨੇ ਜੀ ਇਹ ਵਾਰੀ ਵਾਰੀ ਲੱਗ ਰਹੇ ਨੇ ਇਹ ਕੋਈ ਪਹਿਲੀ ਵਾਰੀ ਨਹੀਂ ਇੱਥੇ ਡਾਕਟਰ ਸਾਹਿਬ ਆ ਰਹੇ ਡਾਕਟਰ ਸਾਹਿਬ ਇਲੈਕਸ਼ਨ ਦੇ ਵਿੱਚ ਵੀ ਇਲੈਕਸ਼ਨ ਤੋਂ ਪਹਿਲਾਂ ਵੀ ਇਲੈਕਸ਼ਨ ਤੋਂ ਬਾਅਦ ਚ ਵੀ ਇਹ ਦੇਖੋ ਜਿਹੜੀ ਸਰਕਾਰ ਹੈ ਇਹ ਆਪ ਸਰਕਾਰ ਆਮ ਸਰਕਾਰ ਆਪ ਦੇ ਦਵਾਰ ਦੇ ਤਹਿਤ ਡਾਕਟਰ ਸਾਹਿਬ ਹਰ ਵਾਰੀ ਆਉਂਦੇ ਰਹਿਣਗੇ ਮਹੀਨੇ ਮਹੀਨੇ ਦੋ ਦੋ ਮਹੀਨੇ ਬਾਅਦ ਉਹ ਆਉਂਦੇ ਏਰੀਆ ਚ ਆਉਂਦੇ ਨੇ ਸਰਵੇ ਕਰਦੇ ਨੇ ਕਈ ਤਾਂ ਮਹਿਲਾਂ ਦੇ ਵਿੱਚ ਹੀ ਬੈਠੇ ਰਹੇ ਹਾਂ ਕਿਤਨੇ ਕਿਤੇ ਕੋਈ ਕਮੀ ਹੋ ਸਕਦੀ ਉਹਨੂੰ ਪੂਰਨ ਵਾਸਤੇ ਜਦੋਂ ਮੰਤਰੀ ਸਾਹਿਬ ਆਪ ਸੜਕ ਤੇ ਆਉਂਦੇ ਨੇ ਵਾਲੰਟੀਅਰ ਸਾਰੇ ਨਾਲ ਖੜੇ ਨੇ ਲੀਡਰ ਸਾਹਿਬਾਂ ਨਾਲ ਖੜੇ ਨੇ ਤਾਂ ਉਹ ਲੋਕਾਂ ਦਾ ਫਿਰ ਰੋਸ ਘਟਦਾ ਉਸ ਹੀ ਸਿਲਸਲੇ ਬਰਕਰ ਕਿੱਥੇ ਜਾਣ ਜਿਹੜੇ ਵਰਕਰ ਆ ਇਥੋਂ ਦੀਆਂ ਸਮੱਸਿਆਵਾਂ ਲੈ ਕੇ ਵਿਭਾਗਾਂ ਚ ਜਾਂਦੇ ਨੇ ਉਹਨਾਂ ਦੀ ਵੀ ਨਹੀਂ ਮੰਨੀ ਜਾਂਦੀ ਇਹ ਗੱਲ ਤੁਸੀਂ ਸਹਿਮਤ ਨਹੀਂ ਸਰ ਮੰਨੀ ਤਾਂ ਦੇਖੋ ਜਿਹੜੀ ਵਰਕਰ ਜਿਹੜੇ ਇਥੋਂ ਦੇ ਨੇ ਨਾ ਇੱਥੇ ਸਾਡੇ ਦਾਰਾ ਸਿੰਘ ਜੀ ਹੋਗੇ ਨੰਬਰਦਾਰ ਸਾਹਿਬ ਹੋਗੇ ਮੈਂ ਖੁਦ ਹੋ ਗਿਆ ਕੋਮਲ ਜੀ ਹੋਗੇ ਰਣਜੀਤ ਜੀ ਹੋਗੇ ਸਾਰੇ ਅਸੀਂ ਅੱਗੇ ਲੱਗ ਕੇ ਕੰਮ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਪਰ ਜਿਹੜਾ ਇੱਕ ਸਰਕਾਰੀ ਟਾਈਮ ਹੈ ਇੱਕ ਜਿਹੜਾ ਸਰਕਾਰੀ ਟਾਈਮ ਲੱਗਦਾ ਕੰਮ ਨੂੰ ਹੋਣ ਨੂੰ ਉਹਦੇ ਤਹਿਤ ਤਾਂ ਫਿਰ ਆਪਾਂ ਨੂੰ ਉਹ ਜਿਹੜੇ 10-15 ਦਿਨ ਨੇ ਵੇਟ ਕਰਨੇ ਪੈਂਦੇ ਨੇ ਜਵਾਬ ਦੇ ਹੀ ਉਹਨਾਂ ਅਫਸਰਾਂ ਦੀ ਹੁੰਦੀ ਹੈ ਤਾਂ ਕਰਕੇ ਕਹੀਦੇ ਵੀ ਜਦੋਂ ਵੀ ਕੋਈ ਬੰਦਾ ਐਪਲੀਕੇਸ਼ਨ ਦੇ ਕੇ ਆਵੇ ਉਹਦਾ ਰਜਿਸਟਰਡ ਨੰਬਰ ਜ਼ਰੂਰ ਨਾਲ ਲੈ ਕੇ ਵੇ ਤਾਂ ਕਰਕੇ ਆਪਾਂ ਅਗਲੀ ਵਾਰੀ ਜਾ ਕੇ ਉਹਨਾਂ ਨੂੰ ਕਹੀਏ ਵੀ ਆਹ ਇੰਨੇ ਦਿਨ ਹੋ ਗਏ ਤੁਸੀਂ ਹੋਏ ਤੇ ਕੀ ਨਹੀਂ ਕੀਤਾ ਉਹ ਐਪਲੀਕੇਸ਼ਨਾਂ ਲੈਂਦੇ ਨੇ ਦਰਾਜ 'ਚ ਰੱਖ ਦਿੰਦੇ ਨੇ ਆਪਾਂ ਵੀ ਉੱਥੇ ਦੇ ਆਉਣ ਐਪਲੀਕੇਸ਼ਨਾਂ ਇੱਕ ਤਰੀਕਾ ਆਪਾਂ ਵੀ ਬਦਲੀਏ ਆਪਾਂ ਵੀ ਲਾਮਬੰਦ ਹੋ ਕੇ ਉਹਨਾਂ ਦਾ ਰਜਿਸਟ੍ਰੇਸ਼ਨ ਨੰਬਰ ਕੋਲੇ ਰੱਖੀਏ ਸੋ ਇਹ ਜੋ ਚੀਜ਼ਾਂ ਨੇ ਲੋਕਾਂ 'ਚ ਰੋਸ ਹੈ ਕਿ ਜੇ ਡਾਕਟਰ ਬੀਜੀ ਹੈ ਉਹ ਦਿਨ ਨਹੀਂ ਮਿਲਦੇ ਆ ਸਾਰੇ ਪੰਜਾਬ ਦਾ ਉਹਨਾਂ ਕੋਲੇ ਜੁਮੈ ਹੈਲਥ ਸਿਸਟਮ ਦਾ ਹਰ ਥਾਂ ਥਾਂ ਤੇ 800 ਤੋਂ ਉੱਪਰ ਮਹੱਲਾ ਕਲੀਨਿਕ ਬਣਾਏ ਨੇ ਉਹ ਆਪਦੇ ਏਰੀਏ ਨੂੰ ਹਫ਼ਤੇ ਦੇ ਵਿੱਚੋਂ ਦੋ ਦਿਨ ਨਹੀਂ ਦੇ ਰਹੇ ਉਹ ਸਾਰੇ ਪੰਜਾਬ ਦੇ ਵਿੱਚੋਂ ਆਪਦੇ ਏਰੀਏ ਨੂੰ ਸਭ ਤੋਂ ਵੱਧ ਸਮਾਂ ਦੇ ਰਹੇ ਨੇ ਗੱਲ ਨਹੀਂ ਆ ਵੀ ਮੁਫਤ ਦੀ ਗੱਲ ਜੇ ਆਪਾਂ ਕਹਿੰਦੇ ਵੀ 2.5 ਸਾਲ ਬਾਅਦ ਸਰਕਾਰ ਨੂੰ ਇਲੈਕਸ਼ਨਾਂ ਦੇ ਦੌਰਾਨ ਜਿਹੜੀਆਂ ਇਲੈਕਸ਼ਨਾਂ ਤੋਂ ਪਹਿਲਾਂ ਮਹੱਲਿਆਂ ਦੀ ਯਾਦ ਆਈ ਹੈ ਇਹ ਗੱਲ ਤਾਂ ਮੰਨੀ ਪਊਗੀ ਨਹੀਂ ਨਹੀਂ ਸਰ ਦੇਖੋ ਤੁਸੀਂ ਇਹ ਗੱਲ ਬਿਲਕੁਲ ਨਹੀਂ ਤਿੰਨਾਂ ਸਾਲਾਂ ਦੇ ਵਿੱਚ ਤੁਸੀਂ ਆਪ ਦੇਖੋ ਵੀ ਮਹੱਲਾ ਕਲੀਨਿਕ ਕਿੰਨੇ ਬਣ ਚੁੱਕੇ ਨੇ ਕਿਵੇਂ ਮਾਤਾ ਕਸ਼ਲਿਆ ਦਾ ਨਵੀਕਰਨ ਹੋਇਆ ਕਿਵੇਂ ਰਜਿੰਦਰਾ ਹਸਪੀਟਲ ਦੇ ਵਿੱਚ ਜਿਹੜੇ ਵੱਡੇ ਵੱਡੇ ਡਾਕਟਰ ਫੀਸਾ ਲੈ ਲੈ ਕੇ ਕੰਮ ਕਰਦੇ ਸੀ ਹੁਣ ਉੱਥੇ ਆਮ ਬੰਦਾ ਜਾਦਾ ਤੇ ਔਰ ਨਵਜੋਤ ਸਿੰਘ ਸਿੱਧੂ ਦੀ ਵਾਈਫ ਜਿਹੜਾ ਕ੍ਰਿਕਟਰ ਹੈ ਉਹਨੇ ਰਜਿੰਦਰਾ ਹਸਪਤਾਲ ਤੋਂ ਆਦੀ ਵਾਈਫ ਦਾ ਇਲਾਜ ਕਰਵਾਇਆ ਆ ਕੇ ਇਹ ਗੱਲ ਕਹੀ ਵੀ ਵੱਡੇ ਵੱਡੇ ਹਸਪਤਾਲਾਂ ਦੇ ਨਾਂ ਰਜਿੰਦਰਾ ਮਾਤਾ ਕਸ਼ਲਿਆ ਡਿਸਪੈਂਸਰੀ ਦੀ ਗੱਲ ਕਰੀਏ ਡਿਸਪੈਂਸਰੀਆਂ ਦਾ ਜਿਹੜਾ ਬੁਨਿਆਦ ਹੈ ਉਹ ਡਾਊਨ ਕੀਤਾ ਗਿਆ ਮਹੱਲਾ ਕਲੀਨਿਕ ਨਾਲ ਉਹ ਕਿਵੇਂ ਦੇ ਦੇਣੋ ਨਹੀਂ ਸਰ ਉਹਦਾ ਲੋਡ ਘਟਾਇਆ ਗਿਆ ਬੇਸਿਕਲੀ ਤੁਸੀਂ ਬੜੇ ਵਧੀਆ ਪੱਤਰਕਾਰ ਹੋ ਸੀਨੀਅਰ ਪੱਤਰਕਾਰ ਹੋ ਉਹਦਾ ਕੀ ਚੱਕਰ ਹੈ ਜੀ ਉਹਦਾ ਲੋਡ ਬਹੁਤ ਡਿਸਪੈਂਸਰੀਆਂ ਤੇ ਲੋਡ ਪੈਂਦਾ ਸੀ ਉਹਦਾ ਲੋਡ ਆਪਾਂ ਘਟਾਤਾ ਲੋਡ ਘਟਾ ਕੇ ਮਹੱਲਾ ਕਲੀਨਿਕ ਇੱਕ ਲੋਕਾਂ ਦੇ ਬਿਲਕੁਲ ਘਰਾਂ ਦੇ ਕੋਲੇ ਕਲੀਨਿਕ ਬਣ ਗਈ ਆਪਾਂ ਕਈ ਡਿਸਪੈਂਸਰੀਆਂ ਬੰਦ ਹੋਈਆਂ ਮਹੱਲਾ ਕਲੀਨਿਕ ਨਾਲ ਆ ਕਈ ਪਿੰਡਾਂ ਜਿਹੜਾ ਡਿਸਪੈਂਸਨ ਕਵਰ ਕਰਦਾ ਸੀ ਉਹ ਬੰਦ ਹੋਈਆਂ ਉਹਨੂੰ ਕਿਵੇਂ ਦੇਖਦੇ ਹੋ ਸਰ ਉਹ ਦੇਖੋ ਇੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਮਹੱਲਾ ਕਲੀਨਿਕ ਵੱਲ ਲੋਕਾਂ ਦਾ ਰੁਝਾਵ ਜ਼ਿਆਦਾ ਹੋ ਗਿਆ ਨਵੀਂ ਚੀਜ਼ ਹੁੰਦੀ ਹੈ ਅਗਲੇ ਨੂੰ ਲੱਗਦਾ ਵੀ ਉੱਥੇ ਡਾਕਟਰ ਸਾ